ਬੇਹੱਦ ਹੀ ਖੌਫਨਾਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਖਬਰ ਜਲੰਧਰ ਦੇ ਪਿੰਡ ਭੋਗਪੁਰਾ ਦੀ ਸਾਹਮਣੇ ਆਈ ਹੈ, ਜਿੱਥੇ ਛੇ ਮਹੀਨੇ ਦੀ ਅ, ਬੱਚੀ ਨੂੰ ਨਾਨਾ ਨਾਨੀ ਵੱਲੋਂ ਜਿਹੜਾ ਆ ਉਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਨਾਨਾ ਨਾਨੀ ਵੱਲੋਂ ਹੀ ਆਪਣੀ ਦੋਹਤੀ ਨੂੰ ਗਲਾ ਘੋਟ ਕੇ ਅ, ਮਾਰ ਦਿੱਤਾ ਗਿਆ। ਵਜ੍ਹਾ ਤੁਹਾਨੂੰ ਦੱਸ ਦਈਏ ਕਿ ਵਜ੍ਹਾ ਸਿਰਫ ਇੰਨੀ ਸੀ ਕਿ ਬੱਚੀ ਮਹਿਜ ਛੇ ਮਹੀਨੇ ਦੀ ਸੀ, ਤਾਂ ਰੋਣ ਤੋਂ ਪਰੇਸ਼ਾਨ ਨਾਨਾ ਨਾਨੀ ਨੇ ਉਸ ਦਾ ਗਲਾ ਤਾਂ ਪਹਿਲਾਂ ਘੋਟਿਆ, ਤਾਂ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਲਿਫਾਫੇ 'ਚ ਪਾ ਕੇ ਟਾਂਡਾ ਦੇ ਕੋਲ ਪੁਲੀ ਹੇਠਾਂ ਸੁੱਟ ਦਿੱਤਾ। ਤੇ ਜੇ ਦੂਜੇ ਪਾਸੇ ਗੱਲ ਕਰੀਏ ਇਸ ਦੀ ਮਾਂ ਦੀ, ਤਾਂ ਮਾਂ ਅ, ਬੀਤੇ ਦਿਨ ਹੀ ਜਿਹੜਾ ਆਸ਼ਿਕ ਦੇ ਨਾਲ ਫਰਾਰ ਹੋ ਚੁੱਕੀ ਸੀ, ਤਾਂ ਨਾਨਾ ਨਾਨੀ ਕੋਲ ਹੀ ਇਹ ਬੱਚੀ ਰਹਿ ਰਹੀ ਸੀ। ਤਾਂ ਰੋਣ ਤੋਂ ਪਰੇਸ਼ਾਨ ਨਾਨਾ ਨਾਨੀ ਵੱਲੋਂ ਇਹ ਖੌਫਨਾਕ ਕਦਮ ਚੁੱਕਾ ਗਿਆ। ਤਾਂ ਤਸਵੀਰ ਤੁਸੀਂ ਉਸ ਬੱਚੀ ਦੀ ਦੇਖ ਸਕਦੇ ਹੋ ਕਿ ਕਿੱਡਾ ਮਾਸੂਮ ਚਿਹਰਾ ਹੈ ਇਸ ਬੱਚੀ ਦਾ, ਅਤੇ ਇਸ ਬੱਚੀ ਦਾ ਕਤਲ ਕਰਨ ਲੱਗਿਆ ਨਾਨਾ ਨਾਨੀ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਆਖਿਰਕਾਰ ਇਸ ਦਾ ਦੇਣਾ ਕਿੱਥੇ ਦੇਵਾਂਗੇ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅ, ਪੁਲਿਸ ਵੱਲੋਂ ਫਿਲਹਾਲ ਜਿਹੜਾ ਆ ਨਾਨਾ ਨਾਨੀ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਬਿਆਨ ਦਰਜ ਅ, ਕਰਵਾਏ ਜਾਣਗੇ ਇਹਨਾਂ ਦੇ, ਤਾਂ ਹੋਰ ਵੀ ਜਿਹੜੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰਕਾਰ ਅ, ਵਜ੍ਹਾ ਜਿਹੜੀ ਆ ਉਹ ਆਖਿਰ ਕਿਹੜੀ ਰਹੀ ਹੋਏਗੀ ਇਹਦੇ ਪਿੱਛੇ, ਅ, ਵਾਕਈ ਹੀ ਜਿਹੜੀ ਵਜ੍ਹਾ ਬੱਚੀ ਦੀ ਰੋਣ ਦੀ ਹੈ ਤੇ ਜਾਂ ਕੁਝ ਹੋਰ ਆ। ਇਸ ਦਾ ਜਿਹੜਾ ਖੁਲਾਸਾ ਆ ਉਹ ਉਦੋਂ ਹੋਏਗਾ ਜਦੋਂ ਪੁਲਿਸ ਦੀ ਇੰਟਰੋਗੇਸ਼ਨ ਦੇ ਵਿੱਚ ਪੁਲਿਸ ਜਦੋਂ ਬਿਆਨ ਦਰਜ ਕਰੇਗੀ ਇਹਨਾਂ ਦੇ, ਤਾਂ ਉਸ ਤੋਂ ਬਾਅਦ ਜਿਹੜੀ ਆ ਉਹ ਸਾਹਮਣੇ ਕੁਝ ਸਪਸ਼ਟ ਹੋ ਪਵੇਗਾ। ਇਹ ਮਾਮਲਾ ਜਿਹੜਾ ਆ ਉਹ ਜਲੰਧਰ ਦੇ ਪਿੰਡ ਬੋਗਪੁਰਾ ਦਾ ਸਾਹਮਣੇ ਆਇਆ, ਜਿੱਥੇ ਛੇ ਮਹੀਨੇ ਦੀ ਮਾਸੂਮ ਬੱਚੀ ਨੂੰ ਨਾਨਾ ਨਾਨੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਹਿਜ ਅ, ਗੱਲ ਸਿਰਫ ਇੰਨੀ ਸੀ ਕਿ ਬੱਚੀ ਰੋ ਬੜਾ ਰਹੀ ਸੀ, ਰੋਂਦੀ ਬੜਾ ਸੀ, ਤਾਂ ਇਸ ਦੇ ਚਲਦੇ ਇਸ ਤੇ ਪਰੇਸ਼ਾਨ ਹੋ ਕੇ ਅ, ਨਾਨਾ ਨਾਨੀ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਨਾਨਾ ਨਾਨੀ ਜਿਹੜੇ ਇਸ ਸਮੇਂ ਪੁਲਿਸ ਦੀ ਗ੍ਰਿਫਤ ਵਿੱਚ।